ਸਕਿੰਟਾਂ ਵਿੱਚ।
ਉਸ ਦੀ ਘੁਰਕੀ ਤੋਂ ਬਾਅਦ ਅੱਜ Faridkot ਦੇ ਤਹਿਸੀਲਦਾਰ ਸੀ ਜਿਹੜੇ, ਉਹ ਅੱਜ ਵਾਪਸ ਜੁਆਇਨ ਕਰ ਗਏ ਆ, ਰਜਿਸਟਰੀਆਂ ਦਾ ਕੰਮ ਸ਼ੁਰੂ ਹੋ ਗਿਆ।
ਨਹੀਂ, ਵੈਸੇ ਤਾਂ ਨਾ ਇਕੱਲਾ ਰਜਿਸਟ੍ਰੇਸ਼ਨ ਦਾ ਕੰਮ ਛੱਡਿਆ ਸੀ, ਬਾਕੀ ਸਾਰੇ ਕੰਮ ਅਸੀਂ ਕਰ ਰਹੇ ਸੀ, ਇੰਤਕਾਲ ਵਗੈਰਾ ਸਾਰਾ ਕੰਮ ਕਰ ਰਹੇ ਸੀ। ਕੱਲ੍ਹ ਇੱਕ ਦਿਨ ਹੀ ਸੀਗਾ।
ਦੂਜੇ ਪਾਸੇ ਪਤਾ ਲੱਗਾ ਹੈ ਕਿ ਪੰਜਾਬ ਦੇ ਵਿੱਚ ਬਹੁਤ ਸਾਰੇ ਤਹਿਸੀਲਦਾਰ ਆ ਜਿਹੜੇ, ਉਹਨਾਂ ਦੇ ਅੱਜ ਹੀ ਜਦੋਂ ਉਹਨਾਂ ਨੇ ਜੁਆਇਨ ਕੀਤਾ, ਨਾਲ ਦੀ ਨਾਲ ਬਦਲੀਆਂ ਕਰ ਦਿੱਤੀਆਂ ਗਈਆਂ।
ਅੱਜ ਸਮੂਹ ਛੁੱਟੀ ਦਾ ਪ੍ਰੋਗਰਾਮ ਸੀਗਾ, ਜੋ ਕਿ ਕਿਸਾਨ ਯੂਨੀਅਨ ਵੱਲੋਂ ਧਰਨੇ ਲਾਉਣ ਕਰਕੇ ਡੀ ਸਾਹਿਬ ਦੇ ਆਦੇਸ਼ਾਂ 'ਤੇ ਜਿਹੜਾ ਹੈਗਾ ਛੁੱਟੀ ਵਾਪਸ ਲੈ ਲਈ ਗਈ ਹੈ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab News। Faridkot ਦੇ ਤਹਿਸੀਲਦਾਰ ਦਫ਼ਤਰ ਤੇ ਪਹੁੰਚੇ ਹਾਂ। ਕੱਲ ਭਗਵੰਤ ਮਾਨ ਨੇ ਘੁਰਕੀ ਦਿੱਤੀ ਸੀ ਕਿ ਜਿੰਨੇ ਵੀ ਤਹਿਸੀਲਦਾਰ ਆ ਸਮੂਹ ਛੁੱਟੀ ਲੈ ਕੇ ਚਲੇ ਗਏ ਸੀ, ਰਜਿਸਟਰੀਆਂ ਦੇ ਕੰਮ ਤੋਂ ਉਹਨਾਂ ਨੇ ਪਾਸਾ ਵੱਟ ਲਿਆ ਸੀ, ਉਹ ਵਾਪਸ ਆ ਜਾਣ ਤੇ ਨਹੀਂ ਤਾਂ ਫਿਰ ਕਿੱਥੇ ਜਾਣਾ ਉਹ ਖੁਦ ਸੋਚਣਗੇ। ਉਹ ਸਵਾਗਤ ਕਰਦੇ ਸੀ ਜਿਹੜੀ ਉਹਨਾਂ ਨੇ ਸਮੂਹ ਛੁੱਟੀ ਲਈ ਆ। ਉਸ ਦੀ ਘੁਰਕੀ ਤੋਂ ਬਾਅਦ ਅੱਜ Faridkot ਦੇ ਤਹਿਸੀਲਦਾਰ ਸੀ ਜਿਹੜੇ, ਉਹ ਅੱਜ ਵਾਪਸ ਜੁਆਇਨ ਕਰ ਗਏ ਆ, ਰਜਿਸਟਰੀਆਂ ਦਾ ਕੰਮ ਸ਼ੁਰੂ ਹੋ ਗਿਆ। ਤੇ ਜਿਹਨੂੰ ਆਰਡਰ ਦਿੱਤੇ ਗਏ ਸੀ ਇੱਥੇ ਰਜਿਸਟਰੀਆਂ ਕਰਨ ਦੇ, ਕੱਲ ਜਿਨ੍ਹਾਂ ਨੇ ਰਜਿਸਟਰੀਆਂ ਕੀਤੀਆਂ ਸੀ, ਦਵਿੰਦਰ ਕਟਾਰੀਆ, ਇਸ ਥਾਂ ਤੇ ਸਹਾਇਕ ਜਿਹੜੇ ਸੀਗੇ, ਸੀਨੀਅਰ ਸਹਾਇਕ, ਉਹਨਾਂ ਨੂੰ ਆਰਡਰ ਦਿੱਤੇ ਗਏ ਸੀ ਤੇ ਉਹਨਾਂ ਨੇ ਆਰਡਰ ਆ ਜਿਹੜੇ ਉਹਨਾਂ ਦੇ ਉਹ ਵਾਪਸ ਲੈ ਲਏ ਗਏ ਆ ਤੇ ਹੁਣ ਤਹਿਸੀਲਦਾਰਾਂ ਨੇ ਆਪਣਾ ਕੰਮਕਾਰ ਆ ਜਿਹੜਾ ਉਹ ਬਕਾਇਦਾ ਅੱਜ ਤੋਂ ਸ਼ੁਰੂ ਕਰਤਾ। ਦੂਜੇ ਪਾਸੇ ਪਤਾ ਲੱਗਾ ਹੈ ਕਿ ਪੰਜਾਬ ਦੇ ਵਿੱਚ ਬਹੁਤ ਸਾਰੇ ਤਹਿਸੀਲਦਾਰ ਆ ਜਿਹੜੇ, ਉਹਨਾਂ ਦੇ ਅੱਜ ਹੀ ਜਦੋਂ ਉਹਨਾਂ ਨੇ ਜੁਆਇਨ ਕੀਤਾ, ਨਾਲ ਦੀ ਨਾਲ ਬਦਲੀਆਂ ਕਰ ਦਿੱਤੀਆਂ ਗਈਆਂ। ਕਈਆਂ ਦੀਆਂ ਤਾਂ ਡਿਵੀਜ਼ਨਾਂ ਵੀ ਬਦਲ ਦਿੱਤੀਆਂ ਗਈਆਂ। ਆਮ ਤੌਰ ਤੇ ਡਿਵੀਜ਼ਨ ਦੇ ਵਿੱਚ, ਕਮਿਸ਼ਨ ਡਿਵੀਜ਼ਨ ਦੇ ਵਿੱਚ ਇਹਨਾਂ ਨੂੰ ਰੱਖਦੇ ਆ, ਅੱਜ ਇਹਨਾਂ ਦੀਆਂ ਡਿਵੀਜ਼ਨਾਂ ਵੀ ਬਦਲ ਕੇ ਪੂਰੇ ਪੰਜਾਬ ਦੇ ਵਿੱਚ ਭੇਜ ਦਿੱਤੇ ਗਏ ਆ। ਆਓ Faridkot 'ਚ ਕੰਮ ਕਰ ਰਹੇ ਤਹਿਸੀਲਦਾਰ ਜਿਹੜੇ ਬੈਠ ਗਏ ਆ ਸੀਟ ਤੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ।
ਨਹੀਂ, ਵੈਸੇ ਤਾਂ ਨਾ ਇਕੱਲਾ ਰਜਿਸਟ੍ਰੇਸ਼ਨ ਦਾ ਕੰਮ ਛੱਡਿਆ ਸੀ, ਬਾਕੀ ਸਾਰੇ ਕੰਮ ਅਸੀਂ ਕਰ ਰਹੇ ਸੀ, ਇੰਤਕਾਲ ਵਗੈਰਾ ਸਾਰਾ ਕੰਮ ਕਰ ਰਹੇ ਸੀ। ਕੱਲ੍ਹ ਇੱਕ ਦਿਨ ਹੀ ਸੀਗਾ। ਅੱਜ ਜਿਹੜਾ ਸੀਗਾ ਸਮੂਹ ਛੁੱਟੀ ਦਾ ਪ੍ਰੋਗਰਾਮ ਸੀਗਾ, ਜੋ ਕਿ ਕਿਸਾਨ ਯੂਨੀਅਨ ਵੱਲੋਂ ਧਰਨੇ ਲਾਉਣ ਕਰਕੇ ਡੀ ਸਾਹਿਬ ਦੇ ਆਦੇਸ਼ਾਂ 'ਤੇ ਜਿਹੜਾ ਹੈਗਾ ਛੁੱਟੀ ਵਾਪਸ ਲੈ ਲਈ ਗਈ ਹੈ। ਨਹੀਂ, ਵਧੀਆ ਗੱਲ ਸੀ ਮੁੱਖ ਮੰਤਰੀ ਸਾਹਿਬ ਨੇ, ਰਜਿਸਟ੍ਰੇਸ਼ਨ ਦਾ ਕੰਮ ਹੋਣਾ ਚਾਹੀਦਾ। ਜੋ ਜਥੇਬੰਦੀ ਦੀਆਂ ਮੰਗਾਂ ਸੀਗੀਆਂ, ਉਹਨਾਂ ਦੇ ਕਾਰਨ ਕੋਈ ਆਈ ਸੀ ਅੜਚਣ, ਜਿਹਨੂੰ ਜਥੇਬੰਦੀ ਦਾ ਅਤੇ ਸਰਕਾਰ ਨਾਲ ਤਾਲਮੇਲ ਕਰਕੇ ਹੱਲ ਹੋ ਜੂਗਾ। ਸੋ ਕੀ ਕੰਮ ਸਹੀ ਚੱਲ ਰਿਹਾ, ਤਹਿਸੀਲ Faridkot 'ਚ ਕੋਈ ਪ੍ਰੋਬਲਮ ਨਹੀਂ, ਕਿਸੇ ਨੂੰ ਕੋਈ ਦਿੱਕਤ ਪੇਸ਼ ਨਹੀਂ ਆਈ।
ਜਿਹਦੇ ਆਰਡਰ ਕੀਤੇ ਗਏ ਸੀ ਇੱਥੇ ਜੀ, ਉਹਦੀ ਕੀ ਸਥਿਤੀ ਹੈ ਹੁਣ?
ਉਹ ਤਾਂ ਵਾਪਸ ਹੋ ਗਏ ਜੀ।
ਉਹ ਆਰਡਰ ਕਿਸ ਨਾਲ ਕੀਤੇ ਗਏ ਸੀ ਪਹਿਲਾਂ ਸਾਹਿਬ ਨੂੰ?
ਉਹ ਡੀ ਸਾਹਿਬ ਵੱਲੋਂ ਕੀਤੇ ਗਏ ਸੀ, ਇੱਕ ਦਿਨ ਲਈ ਕੱਲ੍ਹ ਲਈ ਕੀਤੇ ਗਏ ਸੀ। ਜਦੋਂ ਅਸੀਂ ਕੱਲ੍ਹ ਹਾਜ਼ਰ ਆ ਗਏ ਅੱਜ ਤੇ ਬਸ ਉਹ ਕੈਂਸਲ ਹੋ
ਹਾਂ, ਵਧੀਆ ਜੀ, ਬਿਲਕੁਲ ਵਧੀਆ ਵਧੀਆ ਕੰਮ ਚੱਲ ਰਿਹਾ ਜੀ, ਬਹੁਤ ਸ਼ਾਂਤੀ ਨਾਲ ਚੱਲ ਰਿਹਾ ਜੀ ਗੱਲ, ਠੀਕ ਹੈ ਜੀ।
ਸਰਕਾਰ ਦੇ ਸੈਕਸ਼ਨ ਕਿਉਂ ਵੇਖਦੇ ਹੋ ਵੀ ਸਾਰੇ ਵਾਪਸ?
ਚਾਹੀਦਾ ਠੀਕ ਹੈ ਜੀ, ਵੀ ਇਹ ਸਰਕਾਰ ਦੀ ਮਰਜ਼ੀ ਨਾਲ ਕੰਮ ਚੱਲਣੇ ਆ ਜੀ, ਜੋ ਠੀਕ ਲੱਗਦਾ ਸਰਕਾਰ ਨੂੰ ਚਾਹੀਦਾ, ਵਧੀਆ ਕਰ ਰਹੇ ਆ ਜੀ। ਬਹੁਤ ਵਧੀਆ, ਧੰਨਵਾਦ ਜੀ ਸਰਕਾਰ ਦਾ ਵੀ।
ਉਸ ਦੀ ਘੁਰਕੀ ਤੋਂ ਬਾਅਦ ਅੱਜ Faridkot ਦੇ ਤਹਿਸੀਲਦਾਰ ਸੀ ਜਿਹੜੇ, ਉਹ ਅੱਜ ਵਾਪਸ ਜੁਆਇਨ ਕਰ ਗਏ ਆ, ਰਜਿਸਟਰੀਆਂ ਦਾ ਕੰਮ ਸ਼ੁਰੂ ਹੋ ਗਿਆ।
ਨਹੀਂ, ਵੈਸੇ ਤਾਂ ਨਾ ਇਕੱਲਾ।